ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਢੋਲ ਦੇ ਨਾਲ ਕਿੱਦਾਂ ਆਪਾਂ ਸਟੈਪ ਲੈਣਾ, ਥੋੜਾ ਜਿਹਾ ਦੇਖਿਓ। ਯੈਸ, ਸਿੰਪਲ ਸਟੈਪ, ਬੜੀ ਵਾਰ ਵੇਖਿਆ ਹੋਣਾ।
ਰੂਹ ਵਸਦੀ ਆ ਭੰਗੜੇ 'ਚ, ਮਤਲਬ ਸਾਡੀ ਰੂਟਸ ਜੁੜੇ ਹੋਏ ਨੇ ਭੰਗੜੇ ਨਾਲ।
ਖੁੱਲ ਕੇ Bhangra ਪਾਉਣਾ, ਖੁਸ਼ ਰਹਿਣ ਵਾਸਤੇ, ਪੋਜ਼ਿਟਿਵ, ਪੂਰਾ ਪੋਜ਼ਿਟਿਵ ਰਹਿਣਾ, ਅੰਦਰੋਂ ਨਿਕਲਣਾ Bhangra ਤੁਹਾਡੇ, ਠੀਕ ਆ? ਚਲੋ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਮਾਈ ਡੀਅਰ YouTube family, ਕੀ ਹਾਲ ਚਾਲ ਤੁਹਾਡਾ?
ਬਹੁਤ ਬਹੁਤ ਸ਼ੁਕਰੀਆ, ਮੇਰੇ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੁਸੀਂ। ਹਾਜ਼ਰ ਹਾਂ Taari Bajwa ਅਗਲਾ lesson ਲੈ ਕੇ ਤੁਹਾਡੇ ਨਾਲ।
ਤੁਹਾਨੂੰ ਆਪਾਂ ਸਟੈਪ ਵਾਈਜ਼ ਸਿਖਾਵਾਂਗੇ ਸਾਰਾ। ਇਸ ਵੀਡੀਓ 'ਚ ਜੋ ਅਸੀਂ ਦਿਖਾਵਾਂਗੇ, single single simple simple step ਤੋਂ, basic ਸਟੈਪਸ ਤੋਂ ਆਪਾਂ ਸ਼ੁਰੂ ਕਰਾਂਗੇ Bhangra ਤੇ ਸਾਰਾ ਤੁਹਾਨੂੰ Bhangra ਸਿਖਾਵਾਂਗੇ। Bhangra ਪੰਜਾਬ ਦੀ ਸਾਡੀ ਰੂਹ ਰੂਹ ਵਸਦੀ ਆ ਭੰਗੜੇ 'ਚ, ਮਤਲਬ ਪੰਜਾਬੀਅਤ ਦਿਖਾਉਣੀ ਇੱਕ Bhangra, ਸਾਡੀ ਰੂਟਸ ਜੁੜੇ ਹੋਏ ਨੇ ਭੰਗੜੇ ਨਾਲ। ਤੇ ਜਦੋਂ ਫਸਲਾਂ ਪੱਕ ਜਾਂਦੀਆਂ ਆਪਣੀਆਂ, ਕਿਸਾਨ ਖੁਸ਼ ਹੁੰਦਾ, ਉੱਥੋਂ ਭੰਗੜੇ ਦੀ ਸ਼ੁਰੂਆਤ।
ਠੀਕ ਹੈ ਦੋਸਤੋ, ਹੁਣ ਆਪਾਂ ਕਰਾਂਗੇ ਅਗਲਾ ਸਟੈਪ।
ਚਲੋ ਸ਼ੁਰੂ ਕਰਦੇ ਹਾਂ ਜੀ।
ਚਲੋ ਜੀ, ਅਗਲਾ lesson. ਅਗਲੇ lesson 'ਚ ਆਪਾਂ ਤੁਹਾਨੂੰ ਅਗਲਾ ਸਟੈਪ ਸਿਖਾਵਾਂਗੇ। ਇਹਨੂੰ ਕਈ ਲੋਕ ਪੱਖਾ ਵੀ ਕਹਿ ਦਿੰਦੇ ਨੇ, ਠੀਕ ਹੈ ਜੀ। ਸਟੈਪ ਉਹੀ ਆ, ਹੱਥਾਂ ਦਾ ਕਿੱਦਾਂ ਯੂਜ਼ ਕਰਾਂਗੇ ਦੇਖੋ, ਮਾੜਾ ਜਿਹਾ ਧਿਆਨ ਦੇਣਾ। Yes, one two three four, yes, one two three four. Simple step, ਬੜੀ ਵਾਰ ਵੇਖਿਆ ਹੋਣਾ। ਯੈਸ, one two three four. ਇਹਦੇ ਸਟੈਪ ਚੇਂਜ ਹੋ ਗਏ ਆ, ਸਟੈਪ ਇਹਦੇ ਚੇਂਜ ਹੈ। ਇਹਦੇ 'ਚ ਤੁਹਾਨੂੰ ਪਹਿਲਾਂ ਸਟੈਪ ਵਾਈਜ਼ ਦੱਸਣਾ ਪਊਗਾ ਮੈਨੂੰ। ਇਹਦੇ ਸਟੈਪ ਹੈਗਾ one two three four, one two three four. Step wise ਦੱਸਦਾ ਇਹਦੇ 'ਚ ਤੁਹਾਨੂੰ। ਪਹਿਲਾਂ ਤੁਸੀਂ ਸਟੈਪ ਲਓ ਕੱਲਾ ਇਹ, one two three four, yes, one two three four. ਫਿਰ ਉਹੀ ਜੰਪ ਲੈ ਕੇ ਥੋੜਾ ਸਲੋ ਕਰਕੇ ਵਿਖਾਉਣਾ ਤੁਹਾਨੂੰ ਮੈਂ। ਚੇਂਜ ਹੋ ਗਿਆ ਸਟੈਪ। ਪਹਿਲਾਂ ਸੀ ਆਪ।
ਸੀ, ਹੁਣ ਆ ਹੈ, ਠੀਕ ਹੈ ਜੀ। ਇਹਦਾ ਆਪਾਂ ਸਟੈਪ ਲੈਂਦੇ ਆ ਪਹਿਲਾਂ। ਯੈਸ, ਇੱਕ ਦੋ ਤਿੰਨ ਚਾਰ, ਠੀਕ ਹੈ ਜੀ। ਇੱਕ ਦੋ ਤਿੰਨ ਚਾਰ, ਧਿਆਨ ਨਾਲ, ਇੱਕ ਦੋ ਤਿੰਨ ਚਾਰ। ਹੱਥਾਂ ਦਾ ਪੈਰਾਂ ਦੇ ਨਾਲ ਐਕਸ਼ਨ ਚੱਲੂਗਾ। ਇੱਕ ਦੋ ਤਿੰਨ ਚਾਰ, ਯੈਸ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। ਥੋੜਾ ਸਲੋ ਕਰਕੇ ਵਿਖਾਉਣਾ ਤੁਹਾਨੂੰ ਮੈਂ। ਯੈਸ, ਠੀਕ ਹੈ ਜੀ। ਢੋਲ ਨਾਲ ਦਿਖਾਉਂਦੇ ਹਾਂ ਤੁਹਾਨੂੰ ਢੋਲ ਨਾਲ ਕਿੱਦਾਂ ਸਟੈਪ ਹੋਊਗਾ ਇਹ।
ਤੇ ਪਹਿਲਾਂ ਅਸੀਂ basic ਕਰ ਰਹੇ ਸੀਗੇ ਬਗੈਰ ਢੋਲ ਤੋਂ, ਹੁਣ ਆਪਾਂ ਤੁਹਾਨੂੰ ਢੋਲ ਦੇ ਨਾਲ ਵੀ ਕਰਕੇ ਦਿਖਾਵਾਂਗੇ basic. ਢੋਲ ਦੇ ਨਾਲ ਕਿੱਦਾਂ ਆਪਾਂ ਸਟੈਪ ਲੈਣਾ, ਥੋੜਾ ਜਿਹਾ ਦੇਖਿਓ।
ਖੁੱਲ ਕੇ Bhangra ਪਾਉਣਾ, ਖੁਸ਼ ਰਹਿਣ ਵਾਸਤੇ, ਪੋਜ਼ਿਟਿਵ, ਪੂਰਾ ਪੋਜ਼ਿਟਿਵ ਰਹਿਣਾ, ਅੰਦਰੋਂ ਨਿਕਲਣਾ Bhangra ਤੁਹਾਡੇ, ਠੀਕ ਆ? ਚਲੋ।
ਤੇ ਜਿਨ੍ਹਾਂ ਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਲਾਈਕ, ਸਬਸਕ੍ਰਾਈਬ, ਜੁਆਇਨ ਕਰਦੇ ਰਹੋ, ਠੀਕ ਹੈ ਜੀ, ਕਿਉਂਕਿ ਆਪਾਂ ਚਾਹੁੰਦੇ ਹਾਂ ਵੀ Bhangra ਪੂਰੇ ਵਰਲਡ 'ਚ ਮਸ਼ਹੂਰ ਹੋਵੇ। ਸਾਰਿਆਂ ਨੂੰ Bhangra ਪਾਉਣਾ ਸ਼ੌਂਕ ਸਭ ਨੂੰ ਹੁੰਦਾ, ਪਾਉਣਾ ਨਹੀਂ ਆਉਂਦਾ। ਸਾਡੀ ਕੋਸ਼ਿਸ਼ ਰਹੇਗੀ ਵੀ ਸਭ ਨੂੰ basic ਸਟੈਪ ਤੋਂ ਸ਼ੁਰੂ ਹੋ ਕੇ ਭੰਗੜੇ ਦੀ ਪੂਰੀ ਨੌਲੇਜ ਹੋਵੇ ਤੇ Bhangra ਪਾਉਣਾ ਆਵੇ, ਠੀਕ ਹੈ।
ਉਮੀਦ ਹੈ ਤੁਹਾਨੂੰ ਸਮਝ ਆ ਰਹੀ ਹੋਣੀ, ਬਹੁਤ ਪਿਆਰ ਨਾਲ ਆਰਾਮ ਨਾਲ ਦੱਸ ਰਿਹਾ ਤੁਹਾਨੂੰ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਉਮੀਦ ਕਰਦਾ ਤੁਹਾਨੂੰ ਪਸੰਦ ਆਊਗੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।